ਆਹ ਦੇਖੋ ਜੀ, ਪ੍ਰਚਾਰ ਕਰਦੇ ਪਏ ਨੇ ਈਸਾਈ ਧਰਮ ਦੇ, ਅੱਧੇ ਤੋਂ ਜ਼ਿਆਦਾ ਇਹ ਪੰਜਾਬੀ ਹੋਈ ਨਾ ਸਾਰੇ। ਅੱਛਾ। ਇਹਨਾਂ ਨੂੰ ਲੱਖ ਦੀ ਲਾਹਨਤ ਆ ਇਹਨਾਂ ਨੂੰ ਪੰਜਾਬੀ ਧਰਮ ਦੇ ਬਾਰੇ ਨਹੀਂ ਜਿਨ੍ਹਾਂ ਨੂੰ ਪਤਾ। ਹਾਂ। ਉਹ ਇੱਥੇ ਵੜੇ ਪਏ ਨੇ।
ਮਸੀਹ ਦਾ ਪ੍ਰਚਾਰ ਕਰ ਰਹੇ ਜੋ ਜੀਵਿਤ ਹੈ। ਅੱਛਾ। ਜੋ ਦੁਨੀਆ ਵਿੱਚ ਆਉਣ ਵਾਲਾ ਹੈ, ਠੀਕ ਹੈ ਨਾ?
ਜੀਵਿਤ ਹੈ?
ਪ੍ਰਭੂ, ਹਾਂ, ਉਹ ਜੀਵਿਤ ਹੈ। ਉਹਨੇ ਸਾਨੂੰ ਬਚਾਇਆ। ਜਦੋਂ ਅਸੀਂ ਰੋਗ ਬਿਮਾਰੀ 'ਚ ਪੜੇ ਸੀ ਤੇ ਕੌਣ ਆਇਆ ਸੀ ਸਾਨੂੰ ਬਚਾਉਣ?
ਨਹੀਂ, ਕੌਣ ਜੀਵਿਤ ਹੈ? ਕਿੱਥੇ ਜੀਵਿਤ ਹੈ?
ਹਾਲੇਲੂਇਆ, ਪ੍ਰੇਜ਼ the Lord. ਸਭ ਨੂੰ ਜੈ ਮਸੀਹ ਦੀ ਔਰ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ। ਤੇ ਜਿਵੇਂ ਤੁਸੀਂ ਹੁਣੇ ਹੁਣੇ ਇਸ ਵੀਡੀਓ 'ਚ ਦੇਖਿਆ, ਇੱਕ ਭੈਣ ਜੋ ਪੱਤਰਕਾਰ ਆ ਔਰ ਦੂਸਰਾ ਭਾਈ ਜੋ ਐਕਟਿਵਾ ਦੇ ਉੱਪਰ ਆ ਔਰ ਉਹ ਹੈਂਡੀਕੈਪ ਆ। ਤੋ ਉਹ ਉਹਨਾਂ ਭੈਣਾਂ ਨੂੰ ਜੋ ਯਿਸੂ ਮਸੀਹ ਦਾ ਪ੍ਰਚਾਰ ਕਰ ਰਹੀਆਂ ਨੇ, ਉਹ ਪੈਂਫਲੇਟ ਵੰਡ ਰਹੀਆਂ ਨੇ, ਤੇ ਉਹ ਬੰਦਾ ਬੜਾ ਗੁੱਸੇ ਵਿੱਚ ਆ ਕਿ ਤੁਸੀਂ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਪੰਜਾਬੀ ਧਰਮ ਨੂੰ ਨਹੀਂ ਜਾਣਦੇ ਤੇ ਤੁਸੀਂ ਇਹ ਕਿਹੜੇ ਪਾਸੇ ਲੱਗ ਰਹੇ ਹੋ। ਤਾਂ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਇਸ ਵੀਡੀਓ 'ਚ ਜੋ ਦੇਖਿਆ, ਉਹ ਭਾਈ ਜੋ ਹੈਂਡੀਕੈਪ ਆ ਔਰ ਉਹ ਕਹਿੰਦਾ, "ਮੈਨੂੰ ਚਲਾ ਕੇ ਦੇਖੋ, ਮੈਂ ਤਾਂ ਮੰਨਾਂਗਾ ਤੁਹਾਡਾ ਪਰਮੇਸ਼ਰ ਜੀਵਤ ਹੈ।" ਤਾਂ ਮੈਂ ਦੱਸਣਾ ਚਾਹੁੰਦਾ ਕਿ ਉਹ ਖੁਦਾਵੰਦ ਕਿਸੇ ਦਾ ਵਿਕਿਆ ਹੋਇਆ ਪਰਮੇਸ਼ਰ ਨਹੀਂ ਆ, ਉਹ ਫੇਥ ਦਾ ਪਰਮੇਸ਼ਰ ਆ। ਉਹ ਧੱਕੇ ਦਾ ਖੁਦਾ ਨਹੀਂ ਆ ਕਿ ਧੱਕੇ ਨਾਲ ਕੰਮ ਕਰੇ, ਤੁਸੀਂ ਕਹੋ ਕਿ ਇਦਾਂ ਕਰੋ। ਇਦਾਂ ਦੇ ਬਹੁਤ ਸਰਫਿਰੇ ਮਿਲਦੇ ਨੇ। ਸਾਡੀ ਵੀ ਕਲੀਸਿਆ ਦੇ ਅੰਦਰ ਕੁਝ ਲੋਕ ਆਉਂਦੇ ਸੀ ਤੇ ਉਹ ਬੰਦਾ ਉਸ ਪਿੰਡ ਦਾ, ਉਹਨਾਂ ਦਾ ਬੰਦਾ ਸੀ ਤੇ ਉਹ ਕਹਿੰਦਾ ਕਿ ਉਹ ਵੀ ਹੈਂਡੀਕੈਪ ਸੀ। ਉਹ ਕਹਿੰਦਾ, "ਮੈਂ ਤੁਹਾਨੂੰ 5 ਲੱਖ ਦੇਣਾ, 5 ਨਹੀਂ, ਬਾਅਦ 'ਚ ਕਹਿੰਦਾ, ਮੈਂ 10 ਦੇਣਾ, ਮੈਨੂੰ ਠੀਕ ਕਰਕੇ ਦਿਖਾਓ।" ਤੋ ਮੈਂ ਦੱਸਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਦੁਨੀਆ 'ਚ ਬਹੁਤ ਸਰਫਿਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਹਾਂ, ਜੋ ਬਾਈਬਲ 'ਚ ਲਿਖਿਆ ਹੈ ਕਿ ਯਿਸੂ ਮਸੀਹ ਨੇ ਅੰਨ੍ਹਿਆਂ ਨੂੰ ਚੰਗਾ ਕੀਤਾ, ਲੰਗੜੇ ਉਹਦੇ ਨਾਮ 'ਚ ਚੱਲਦੇ ਨੇ, ਤਾਂ ਨੋ ਡਾਊਟ ਅੱਜ ਵੀ ਪਰਮੇਸ਼ਰ ਉਹ ਜਿੰਦਾ ਖੁਦਾ ਆ। ਇਸ ਲਈ ਉਹ 12 ਚੇਲਿਆਂ ਤੋਂ ਉਹ ਕੰਮ ਸ਼ੁਰੂ ਹੋਇਆ ਤੇ ਅੱਜ ਦੇਖੋ ਤੁਸੀਂ, ਉਹਦੀ ਗਿਣਤੀ ਕਰੋੜਾਂ 'ਚ ਪਹੁੰਚ ਗਈ। ਤੋ ਅੱਜ ਵੀ ਖੁਦਾਵੰਦ ਅਦਭੁਤ ਕੰਮ ਕਰ ਰਿਹਾ ਆ, ਇਦਾਂ ਨਹੀਂ ਕੋਈ ਨਹੀਂ ਕਰ ਰਿਹਾ, ਕਿਉਂਕਿ ਜੋ ਬਾਈਬਲ 'ਚ ਲਿਖਿਆ ਗਿਆ ਆ ਉਹ ਸੱਚ ਹੋ ਰਿਹਾ, ਕਿਉਂਕਿ ਵਚਨ 'ਚ ਲਿਖਿਆ, ਅੰਨ੍ਹੇ ਦੇਖਣਗੇ, ਗੂੰਗੇ ਬੋਲਣਗੇ ਤੇ ਲੰਗੜੇ ਚੱਲਣਗੇ, ਔਰ ਜੋ ਲਿਖਿਆ ਉਹ ਹੋ ਰਿਹਾ। ਪਰ ਜਿਹੜੇ ਇਦਾਂ ਦੇ ਲੋਕ ਉੱਠ ਕੇ ਇਦਾਂ ਦੀਆਂ ਗੱਲਾਂ ਕਰਦੇ ਨੇ, ਤੋ ਧੱਕੇ ਦਾ ਖੁਦਾ ਨਹੀਂ ਹੈ ਕਿ ਧੱਕੇ ਨਾਲ ਪਰਮੇਸ਼ਰ ਕਰਦਾ। ਬਾਈਬਲ 'ਚ ਲਿਖਿਆ ਇਬਰਾਨੀਓ 11 ਦੀ 6 ਵਿੱਚ ਕਿ ਜੋ ਕੋਈ ਵੀ ਉਹਦੇ ਕੋਲ ਆਉਂਦਾ, ਉਹਨੂੰ ਵਿਸ਼ਵਾਸ ਕਰਨਾ ਚਾਹੀਦਾ ਕਿ ਪਰਮੇਸ਼ਰ ਹੈਗਾ ਆ। ਫਿਰ ਉਹ ਆਪਣੇ ਖੋਜਣ ਵਾਲਿਆਂ ਨੂੰ, ਉਹਨੂੰ ਜਾਣਨ ਵਾਲਿਆਂ ਨੂੰ ਪ੍ਰਤੀਫਲ ਦਿੰਦਾ। ਇਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਜਿਹੜਾ ਧੱਕੇ ਨਾਲ ਕੀ ਕਰਦੇ ਨੇ। ਇੱਥੇ ਤੇ ਜਿਹੜੇ ਲੋਕ ਮਸੀਹ ਵਿੱਚ ਆ ਜਾਂਦੇ ਨੇ, ਪਰਮੇਸ਼ਰ ਦੇ ਵਿਸ਼ਵਾਸ ਤਾਂ ਫੇਥ ਦਾ ਕਾਨੂੰਨ ਏਦਾਂ ਦਾ, ਜਿਹੜੇ ਆ ਵੀ ਜਾਂਦੇ ਨੇ, ਅਗਰ ਉਹ ਉਸ ਤਰ੍ਹਾਂ ਜਿਵੇਂ ਪਰਮੇਸ਼ਰ ਉਹਨਾਂ ਤੋਂ ਵਿਸ਼ਵਾਸ ਚਾਹੁੰਦਾ, ਅਗਰ ਉਹ ਵੀ ਨਹੀਂ ਕਰਨਗੇ ਵਿਸ਼ਵਾਸ ਆ ਕੇ ਵੀ, ਤੇ ਪਰਮੇਸ਼ਰ ਦੇ ਵਚਨ 'ਚ ਲਿਖਿਆ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਕੰਮ ਹੁੰਦਾ, ਤੇ ਇਦਾਂ ਦੇ ਲੋਕਾਂ ਦੇ ਜ਼ਿੰਦਗੀ 'ਚ ਕਿਵੇਂ ਹੋ ਸਕਦਾ ਨਾ? ਬਾਈਬਲ 'ਚ ਲਿਖਿਆ ਕਿ ਵਿਰੋਧ ਹੋਣਾ, ਨੋ ਡਾਊਟ, ਕਿਉਂਕਿ ਜੋ ਲਿਖਿਆ ਉਹ ਹੋਣਾ ਹੈ। ਯਿਸੂ ਮਸੀਹ ਨੇ ਪਹਿਲਾਂ ਕਿਹਾ ਸੀ ਕਿ ਮੇਰੇ ਨਾਮ ਦੇ ਕਾਰਨ ਲੋਕ ਤੁਹਾਡੇ ਨਾਲ ਵੈਰ ਰੱਖਣਗੇ। ਅਸੀਂ ਜਾਣਦੇ ਹਾਂ ਪ੍ਰੇਰਿਤ ਪੌਲ ਉਹ ਵਿਅਕਤੀ ਆ ਜਿਹੜਾ ਯਿਸੂ ਮਸੀਹ ਦੇ ਨਾਮ ਲੈਣ ਵਾਲਿਆਂ ਨੂੰ ਮਾਰ ਰਿਹਾ ਸੀ, ਪਰ ਜਦੋਂ ਉਹਨੇ ਜੀਸਸ ਦਾ ਵਿਸ਼ਵਾਸ ਕੀਤਾ, ਤੁਸੀਂ ਜਾਣਦੇ ਹੋ, ਉਹਦੇ ਵੀ ਵਿਰੋਧ 'ਚ ਖੜੇ ਹੋ ਗਏ, ਉਹਨੂੰ ਵੀ ਮਾਰਨ ਲਈ ਤਿਆਰ ਹੋ ਗਏ। ਸੋ ਜੋ ਲਿਖਿਆ ਹੋਣਾ ਆ, ਕੀ ਆ ਬੋਲੋ? ਪਰ ਮੈਂ ਇੱਕ ਗੱਲ ਜਾਣਦਾ ਕਿ ਜੋ ਲੋਕ ਵੀ ਮਤਲਬ ਇਹ ਜਾ ਰਹੇ ਨੇ, ਬੱਚੇ ਜਾਂ ਜੋ ਵੀ ਨੇ, ਤਾਂ ਉਹਨਾਂ ਨੂੰ ਆਤਮਾ ਦੇ ਨਾਲ ਆਨਸਰ, ਉੱਤਰ ਦੇਣਾ, ਲੋਕਾਂ ਨਾਲ ਗੱਲ ਕਰਨਾ ਆਵੇ। ਮੈਂ ਬਸ ਇੰਨਾ ਹੀ ਦੱਸਣਾ ਚਾਹੁੰਦਾ ਔਰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਇਸ ਮੈਸੇਜ ਨਾਲ ਬਰਕਤ ਦੇਵੇ ਯਿਸੂ ਮਸੀਹ ਦੇ ਨਾਮ 'ਚ। ਉਹ ਮਹਾਨ ਖੁਦਾ ਆ, ਉਹ ਮਨੁੱਖਾਂ ਦੀਆਂ ਜੋ ਗੱਲਾਂ ਨੇ, ਜੋ ਕੁਛ ਵੀ ਆ, ਵਿਰੋਧ ਹੋਣਾ ਆ। ਬਾਈਬਲ 'ਚ ਲਿਖਿਆ ਜਿੰਨਾ ਵਿਰੋਧ ਹੋਏਗਾ ਉਨਾ ਹੀ ਖੁਦਾ ਦਾ ਕੰਮ ਵੀ ਹੋਏਗਾ। ਤੇ ਅਸੀਂ ਦੇਖ ਰਹੇ ਹੋ ਰਿਹਾ, ਉਹ ਰੁਕਣਾ ਤੋਂ ਨਹੀਂ ਹੈ, ਉਹ ਵਧਦਾ ਜਾਣਾ। ਓਕੇ, ਤੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਇਸ ਮੈਸੇਜ ਦੇ ਨਾਲ, ਯਿਸੂ ਮਸੀਹ ਦੇ ਨਾਮ 'ਚ। Okay, God bless you all. ਆਮੀਨ।